ਹਾਂਜੀ।
ਅੱਜ ਦਾ ਜਿਹੜਾ ਸਮਾਗਮ ਆਨੰਦ ਫੰਕਸ਼ਨ ਜਿਹੜਾ ਹੋਇਆ ਹਿਲ ਟੌਪ ਸਕੂਲ ਦੇ ਵਿੱਚ, ਉਹ ਬਹੁਤ ਹੀ ਵਧੀਆ ਜਿਹੜਾ ਹੈ ਢੰਗ ਦੇ ਨਾਲ ਕੀਤਾ ਗਿਆ। ਮੈਡਮ ਜਸਵੀਰ ਕੌਰ ਦੀ ਮਿਹ- ਮਿਹਨਤ ਜਿਹੜੀ ਹੈਗੀ ਆ, ਉਹ ਬਹੁਤ ਮਿਹਨਤ ਕਰਦੇ ਨੇ, ਬੱਚਿਆਂ ਨੂੰ ਜਿਹੜਾ ਹੈ ਬੁਲੰਦੀਆਂ ਤੱਕ ਪਹੁੰਚਾਉਂਦੇ ਨੇ। ਉਹ ਬੱਚਿਆਂ ਨੂੰ ਪੰਜਾਬੀ ਦਾ ਖਾਸ ਕਰਕੇ ਜਿਹੜਾ ਹੈ ਧਿਆਨ ਜਿਹੜਾ ਹੈ ਰੱਖਦੇ ਨੇ, ਪੰਜਾਬੀ ਸਿਖਾਉਂਦੇ ਨੇ ਤੇ ਬੱਚੇ ਚੰਗੇ ਅਹੁਦਿਆਂ ਤੱਕ ਵੀ ਪਹੁੰਚਦੇ ਹਨ। ਤੇ ਇਹ ਜਿਹੜਾ ਇਹਨਾਂ ਦੇ ਅਹ, ਬੱਚਿਆਂ ਨੇ ਦੁ- ਦੁਆਰਾ ਕੀਤਾ ਗਿਆ ਜਿਹੜਾ ਗੱਤਕੇ ਦਾ ਪ੍ਰੋਗਰਾਮ ਹੈ, ਉਹ ਬੜੀ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਉਸ ਦੇ ਨਾਲ ਬੱਚਿਆਂ ਨੂੰ ਜਿਹੜਾ ਹੈ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਜਿਹੜੀਆਂ ਹੈ ਜਾਂ ਕਈ ਤਰ੍ਹਾਂ ਦੀ ਅੱਜ ਕੱਲ ਨਸ਼ੇ ਦੀਆਂ ਹੈਗੀਆਂ ਬਿਮਾਰੀਆਂ, ਉਹਨਾਂ ਤੋਂ ਬੱਚਿਆਂ ਤੋਂ ਜਿਹੜਾ ਹੈ ਬਚ ਸਕਦੇ ਹਨ। ਤੇ ਹੁਣ ਇਹਨਾਂ ਨੂੰ ਅਸੀਂ ਬਹੁਤ ਹੀ ਜਿਹੜਾ ਹੈ ਅਹ, ਇਹਨਾਂ ਦਾ ਧੰਨਵਾਦ ਵੀ ਕਰਦੇ ਹਨ ਤੇ ਇਹਨਾਂ ਨੂੰ ਬਹੁਤ ਅਹ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।
ਹਾਂਜੀ, ਅਹ ਮੈਡਮ ਸਾਡੇ ਜਸਵੀਰ ਕੌਰ ਬੜੇ ਮਿਹਨਤੀ ਆ। ਮੈਂ ਇਹਨਾਂ ਦੇ ਨਾਲ ਅਹ, ਕਾਫੀ ਦੇਰ ਤੋਂ ਸਾਡੀ ਇਹਨਾਂ ਦੇ ਨਾਲ ਹੈਗੀ ਆ ਆਣਾ ਜਾਣਾ ਤੇ ਬਾਕੀ ਵੀ ਹੈਗੀ ਆ ਇਹਨਾਂ ਦੇ ਨਾਲ, ਤੇ ਸਕੂਲ ਦੇ ਨਾਲ ਵੀ ਅਸੀਂ ਆਉਂਦੇ ਰਹਿੰਦੇ ਆ। ਸਕੂਲ ਦੇ ਵਿੱਚ ਬੱਚਿਆਂ ਨੂੰ ਬੜੀ ਮਿਹਨਤ ਕਰਵਾਉਂਦੇ। ਹਾਂ, ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਨੂੰ ਨਾ ਭੰਡ ਸਾਰਿਆਂ ਨਾਲੋਂ ਵਧੀਆ ਲੱਗੇ। ਸਾਰੇ ਪ੍ਰੋਗਰਾਮ ਬਹੁਤ ਸੋਹਣੇ ਸੀਗੇ, ਪਰ ਭੰਡ ਜਿਹੜੇ ਸੀ ਨਾ, ਉਹ ਮੈਨੂੰ ਵਾਕਈ ਯੂਨੀਵਰਸਿਟੀ ਲੈਵਲ ਦਾ ਲੱਗਾ। ਉਹ ਅਸੀਂ ਜਿੱਦਾਂ ਅਹ, ਆਪਣੇ ਦੇਖਦੇ ਰਹੇ ਨਾ ਚੈਨਲ ਦੇ ਉੱਤੇ, YouTube ਤੇ ਵੀ, ਯੂਨੀਵਰਸਿਟੀ ਦੇ ਵਿੱਚ ਟ੍ਰੇਨ ਕਰਦੇ ਬੱਚਿਆਂ ਨੂੰ ਅਹ, ਭਾਂਡਾ ਅਮ, ਕਿੱਦਾਂ ਉਹ ਕਰਦੇ ਆ ਕਾਫੀ ਕੁਛ ਵਧੀਆ ਤਰੀਕੇ ਦੇ ਨਾਲ, ਉਹ ਮੈਨੂੰ ਵਾਕਈ ਬੜਾ ਟੱਚ ਕੀਤਾ। ਭੰਗੜਾ ਵੀ ਬੜਾ ਵਧੀਆ ਸੀਗਾ, ਸਾਰੀਆਂ ਆਈਟਮਾਂ ਬਹੁਤ ਵਧੀਆ ਸੀ। ਵੈਸੇ ਵੀ ਮੈਡਮ ਬਹੁਤ ਮਿਹਨਤੀ ਆ। ਦੂਸਰੇ ਜਿਹੜਾ ਇਹ ਕਰਵਾਉਂਦੇ ਆ ਅਹ, ਗੱਤਕਾ, ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਾਂਦੇ, ਉਹ ਵੀ ਬਹੁਤ ਮਿਹਨਤੀ, ਅਹ, ਵਧੀਆ ਹੁੰਦਾ ਇਹਨਾਂ ਦਾ ਤੇ ਕਾਫੀ ਵਧੀਆ ਇਹਨਾਂ ਦਾ। ਬਸ ਸਟੱਡੀ ਵੀ ਵਧੀਆ ਹੈ, ਨੋ ਡਾਊਟ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਬੱਚੇ ਦੇ ਨਾਲ ਸਾਡਾ ਮੇ- ਬੱਚਿਆਂ ਤੋਂ ਹੀ ਅਸੀਂ ਪ੍ਰਭਾਵਿਤ ਹੋ ਕੇ ਇਹਨਾਂ ਦੇ ਨਾਲ ਜੁੜੇ ਆ। ਠੀਕ ਹੈ, ਅਸੀਂ ਕਿਉਂਕਿ ਸਾਡਾ ਇਹ ਸਰਦਾਰ ਜੀ ਹੈਗੇ ਮਾਸਟਰ ਕਰਕੇ ਸਾਡਾ ਬੱਚਿਆਂ ਦੇ ਨਾਲ ਜ਼ਿਆਦਾ ਰ- ਹੁੰਦਾ। ਬਾਕੀ ਮੈਨੇਜਮੈਂਟ ਵਾਲੇ ਸਾ- ਸਾਨੂੰ ਕੁਝ ਨਹੀਂ ਪਤਾ, ਪਰ ਬੱਚਿਆਂ ਬਾਰੇ ਸਾਨੂੰ ਪਤਾ ਕਿ ਬੱਚਿਆਂ ਦੇ ਨਾਲ ਤੋਂ ਇੱਕ ਤਰ੍ਹਾਂ ਇੱਕ ਨਿਊਜ਼ ਨਿਕਲਦੀ ਕਿ ਬੱਚੇ ਕੀ ਚੀਜ਼ ਹੈ, ਸਕੂਲ ਤੋਂ ਕੀ ਸਿੱਖ ਕੇ ਆਉਂਦੇ ਆ। ਉਹ ਚੀਜ਼ ਜਿਹੜੀ ਹੈ ਨਾ, ਉਹ ਉਹ ਚੀਜ਼ ਬੜੀ ਟੱਚ ਕਰਦੀ ਆ ਸਾਨੂੰ। ਬ- ਬੇਟਾ ਬੜਾ ਮਿਹਨਤੀ ਆ ਮਨਜੀਤ ਸਿੰਘ ਇਹਨਾਂ ਦਾ, ਉਹ ਬੜੀ ਮਿਹਨਤ ਕਰਾਉਂਦਾ ਬੱਚਿਆਂ ਨੂੰ ਵਧੀਆ ਤਰੀਕੇ ਨਾਲ। ਅੱਛਾ, ਇੱਕ ਗੱਲ, ਜਦੋਂ ਵੀ ਮਿਲਣਾ ਨਾ ਉਹਨੇ ਸਾਨੂੰ, ਅਸੀਂ ਗੱਡੀ 'ਚ ਹੋਈਏ, ਉਹ ਆਪਣੀ ਗੱਡੀ 'ਚ ਵੀ ਹੋਊਗਾ, ਉਹਨੇ ਸਾਨੂੰ ਵਿਸ਼ ਕੀਤੇ ਵੀ ਨਹੀਂ ਲੰਘਣਾ। ਮੈਂ ਉਹਨੂੰ ਕਈ ਵਾਰੀ ਕਹਿੰਦੀ ਹੁੰਦੀ ਵੀ ਤੂੰ ਭਾਵੇਂ ਰੋਡ ਤੇ ਵੀ ਹੋਵੇ ਤਾਂ ਜ਼ਰੂਰ। ਬਹੁਤ ਬਹੁਤ ਰਿਸਪੈਕਟ ਕਰਦਾ ਸਾਡੀ ਐਸੀ ਇਹ 'ਚ ਉਹ, ਮਤਲਬ ਅਸੀਂ ਇਸ ਗੱਲ ਦਾ ਬੜਾ ਫੀਲ ਕਰਦੇ ਹਾਂ ਕਿ ਬੱਚਾ ਗੁੱਡ ਹੈ ਬਹੁਤ। ਹਾਂਜੀ, ਸਾਡੇ ਇਹਨਾਂ ਦੀ ਉਹ ਵੀ ਉਹ ਵੀ ਬੜੀ ਮਿਹਨਤੀ ਹੈ ਕੁੜੀ, ਸਾਰਾ ਸਟਾਫ ਮਿਹਨਤੀ ਆ, ਬਹੁਤ ਵਧੀਆ ਸਾਰਾ ਕੰਮ ਚੱਲਦਾ ਪਿਆ।
ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਇਸ ਸਕੂਲ?
ਹਾਂਜੀ, ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਆ ਕਿ ਸਕੂਲ ਦੇ ਵਿੱਚ ਬੱਚਿਆਂ ਨੂੰ ਅਮ, ਆਪਣੇ ਨੂੰ ਭੇਜੋ। ਹੁਣ ਸਾਨੂੰ ਮਿਲੇ ਦੁੱਖ, ਉਹਨਾਂ ਦੇ ਬੱਚੇ ਛੋਟੇ ਵੀ ਸੀਗੇ, ਅਸੀਂ ਮੈਂ ਉਹਨਾਂ ਨੂੰ ਵੀ ਕਿਹਾ ਕਿ ਇਹ ਵੱਡੇ ਹੋ ਗਏ ਨਾ, ਇੱਥੇ ਹੀ ਪੜ੍ਹਾਉਣਾ ਆਪਾਂ।
ਦਸਵੀਂ ਤੱਕ ਬੱਚਿਆਂ ਨੂੰ।
ਤੇ ਇੱਕ ਚੀਜ਼ ਹੋਰ ਹੈ ਕਿ ਇਹ ਸਕੂਲ ਅਪਗ੍ਰੇਡ ਕੀਤਾ ਇਹਨੂੰ?
ਹਾਂ। ਹਾਂਜੀ, ਇਹ ਸਕੂਲ ਅਪਗ੍ਰੇਡ ਕੀਤਾ ਗਿਆ। ਹੁਣ ਨਾਈਨਥ ਤੇ ਟੈਂਥ ਕਲਾਸ ਵੀ ਇੱਥੇ ਆ ਗਈ। ਪਹਿਲਾਂ ਇਹ ਅੱਠਵੀਂ ਤੱਕ ਸੀਗਾ ਸਕੂਲ, ਹੁਣ ਨੌਵੀਂ ਦਸਵੀਂ ਵੀ ਇੱਥੇ ਸ਼ੁਰੂ ਹੋ ਗਈ। ਇੱਥੇ ਹੀ ਪੜ੍ਹਾਓ ਬੱਚਿਆਂ ਨੂੰ ਜ਼ਰੂਰ। ਤੇ ਮੈਡਮ ਉਦਾਂ ਵੀ ਬੱਚਿਆਂ ਨੂੰ ਜਿੱਦਾਂ ਮੋਰਲ ਸਪੋਰਟ ਵੀ ਕਰਦੇ ਆ, ਜਿੱਦਾਂ ਬੱਚੇ ਕਈ ਵਾਰੀ ਕਿਸੇ ਗੱਲ ਤੋਂ ਘਬਰਾਉਂਦੇ ਹੁੰਦੇ ਜਾਂ ਦੂਸਰੇ ਸਕੂਲ 'ਚ ਜਾ ਕੇ ਬੱਚੇ ਘਬਰਾ ਜਾਂਦੇ ਆ ਜਾਂ ਬਿਮਾਰ ਰਹਿਣ ਲੱਗ ਜਾਂਦੇ। ਇੱਕ ਬੱਚੀ ਨੂੰ ਇਹਨਾਂ ਨੇ ਬਹੁਤ ਸਪੋਰਟ ਕੀਤਾ। ਉਹ ਬੱਚੀ ਕਾਫੀ ਦੇਰ ਅਹ, ਦੂਸਰੇ ਸਕੂਲ ਜਾ ਕੇ ਹੋ ਗਈ ਸੀ ਪਰੇਸ਼ਾਨ, ਤੇ ਇਹਨਾਂ ਨੇ ਉਹਨਾਂ ਨੂੰ, ਉਸ ਬੱਚੀ ਨੂੰ ਕਾਫੀ ਚੰਗੀ ਤਰ੍ਹਾਂ ਗਾਈਡ ਕੀਤਾ ਤੇ ਸਾਈਕੋਲੋਜੀਕਲੀ ਉਹ ਬੱਚੀ ਨੂੰ ਸਪੋਰਟ ਕਰਕੇ ਤੇ ਅਹ, ਆਪਣੀ ਸਟੱਡੀ ਦੇ ਵਿੱਚ ਰੈਗੂਲਰ ਕੀਤਾ ਇਹਨਾਂ ਨੇ। ਉਹ ਵੀ ਗੱਲ ਬਹੁਤ ਵਧੀਆ ਲੱਗੀ ਮੈਨੂੰ ਇਹਨਾਂ ਦੀ। ਮੈਡਮ ਸਾਰੀ ਤਰ੍ਹਾਂ ਹੀ ਬਹੁਤ ਵਧੀਆ ਆ।
Thank you, thank you.
ਨਹੀਂ, ਇਹ ਗੱਲਾਂ ਵਾਕਈ ਹਵਾਈ ਹ- ਅਹ ਦਿਲੋਂ ਆ ਕਿ ਸਿਰਫ ਇਹਨਾਂ ਨੂੰ ਦੱਸਣ ਵਾਸਤੇ ਨਹੀਂ ਆ, ਇਹ ਵਾਕਈ ਦਿਲ ਤੋਂ ਆ ਗੱਲਾਂ।
ਹਾਂ,
ਸ਼ਾਇਦ ਮੈਂ ਉਦਾਂ ਇੰਨੀਆਂ ਗੱਲਾਂ ਤੁਹਾਨੂੰ ਦੱਸ ਕੇ ਨਾ ਜਾ ਪਾਉਂਦੀ, ਹਨਾ।
ਹਾਂਜੀ, thank you,
ਚਲੋ, ਆਪਾਂ ਜਿੱਥੇ ਪਿਆਰ ਹੁੰਦਾ ਸ਼ਿਕਾਇਤ ਵੀ ਹੁੰਦੀ, ਪਰ ਜਿਹੜੀ ਗੱਲ ਸਹੀ ਆ ਉਹ ਸਹੀ ਆ, ਉਹ ਆਪਾਂ ਜ਼ਰੂਰ ਕਵਾਂਗੇ।
ਹਾਂ ਹਾਂ, thank you.
ਹਾਂ, ਇਹ ਤਾਂ ਹੈ।
ਹਾਂਜੀ ਮੈਡਮ ਜੀ, ਜਿਹੜਾ ਤੁਹਾਡਾ ਅੱਜ ਦਾ ਫੰਕਸ਼ਨ ਹੈ, ਇਹਦੇ ਬਾਰੇ ਦੱਸੋ।
ਅੱਜ ਦਾ ਫੰਕਸ਼ਨ ਅਸੀਂ ਬੱਚਿਆਂ ਦੀ ਓਵਰਆਲ ਪਰਸਨੈਲਿਟੀ ਨੂੰ ਡਿਵੈਲਪ ਕਰਨ ਲਈ ਰੱਖਿਆ ਸੀਗਾ। ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਅਹ, ਜਿਹੜੀ ਕਲਚਰਲ ਪ੍ਰੋਗਰਾਮਾਂ ਨਾਲ ਜੋੜਨ ਦਾ ਵੀ ਸਾਡਾ ਉਪਰਾਲਾ ਰਹਿੰਦਾ ਹੈ ਤੇ ਅਸੀਂ ਇਹ- ਇਸ ਦੇ ਥਰੂ ਮਾਪਿਆਂ ਨਾਲ ਤੇ ਹੋਰ ਵੀ ਪਤਵੰਤੇ ਸੱਜਣਾਂ ਨਾਲ ਜੁੜਦੇ ਹਾਂ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਉਲੀਕਿਆ।
ਤੇ ਅਹ, ਜਿਹੜਾ ਇਹ ਪ੍ਰੋਗਰਾਮ ਹੈ, ਕੀ ਸੇਧ ਦਿੰਦਾ ਦਾ ਅਸਲ ਦੇ ਵਿੱਚ?
ਕਈ ਚੀਜ਼ਾਂ ਅਹ, ਇਹਦੇ ਵਿੱਚੋਂ ਅਸੀਂ ਪ੍ਰਮੋਟ ਕਰਦੇ ਹਾਂ, ਜਿੱਦਾਂ ਨਸ਼ੇ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਹਾਂ, ਹੋਰ ਜਿੱਦਾਂ ਪੰਜਾਬੀ ਭਾਸ਼ਾ ਨੂੰ ਆਪਾਂ ਪ੍ਰਮੋਟ ਕਰਦੇ ਹਾਂ, ਹੋਰ ਵੀ ਕਈ ਆਪਣੀ ਜਿਹੜੀ ਕਲਚਰਲ ਪ੍ਰੋਗਰਾਮ ਹੈ, ਜਿੱਦਾਂ ਘੋੜੀ ਗਾਈ ਗਰਲਸ ਨੇ, ਜਿਹੜੀ ਕਿ ਅਹ, ਅਲੋਪ ਹੁੰਦੀਆਂ ਜਾ ਰਹੀਆਂ ਨੇ। ਅੱਜ ਕੱਲ੍ਹ ਆਪਾਂ ਵਿਆਹਾਂ 'ਚ ਜਾਂਦੇ, ਡੀਜੇ ਲੱਗਦੇ, ਭੰਗੜਾ ਪਾ ਕੇ ਘਰ ਨੂੰ ਆ ਜਾਂਦੇ ਆ। ਉਹ ਚੀਜ਼ਾਂ ਅਲੋਪ ਹੋ ਰਹੀਆਂ ਜਿਹੜੀਆਂ ਸਾਡੀਆਂ ਦਾਦੀਆਂ ਨਾਨੀਆਂ ਕਰਦੀਆਂ ਸੀ। ਇਹ ਸਕੂਲ ਸਟੇਜ ਜਿਹੜੇ ਹੈਗੇ ਆ ਕਾਲਜ ਲੈਵਲ ਦੇ ਤੇ ਸਕੂਲ ਲੈਵਲ ਤੇ, ਅਸੀਂ ਇਹ ਸਟੇਜ ਸਾਂਭ ਰਹੇ ਹਾਂ।
ਹਾਂਜੀ ਰਾਜੇ, ਕੀ ਨਾਮ ਆਪਣਾ?
ਕੋਮਲ।
ਕੋਮਲ, ਕਿਹੜਾ ਪਿੰਡ ਹੈ?
ਸੜੋਆ।
ਇਹ ਜਿਹੜਾ ਇਸ ਸਕੂਲ ਚ ਪੜ੍ਹਦੇ ਆ, ਇਹਦੇ ਬਾਰੇ ਦੱਸੋ ਕੀ ਕੀ ਚੰਗਾ ਲੱਗਦਾ?
ਇਸ ਸਕੂਲ ਦੀ ਮੈਨੂੰ ਪੜ੍ਹਾਈ ਵੀ ਵਧੀਆ ਲੱਗਦੀ, ਖਾਸੀਅਤ ਵੀ ਬਹੁਤ ਜ਼ਿਆਦਾ ਹੈ ਅਤੇ ਅੱਜ ਦਾ ਫੰਕਸ਼ਨ ਵੀ ਬਹੁਤ ਜ਼ਿਆਦਾ ਵਧੀਆ ਹੋਇਆ।
ਹੂੰ ਕੀ ਨਾਂ ਹੈ ਸਕੂਲ ਦਾ?
Hill top public school Sadowa.
ਕਿਹੜੀ ਕਲਾਸ ਚ ਆ ਆਪਾਂ?
ਸੈਵਨਥ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਤੁਸੀਂ, ਇੱਥੇ ਪੜ੍ਹਨਾ ਚਾਹੀਦਾ?
ਹਾਂਜੀ।
ਹਾਂਜੀ, ਕੀ ਨਾਂ ਰਾਜੇ ਆਪਣੇ?
ਗੁਰਲੀਨ ਕੌਰ।
ਕਿਹੜਾ ਪਿੰਡ ਹੈ ਜੀ?
ਬੇਗਮਪੁਰ।
ਕਿਹੜੀ ਕਲਾਸ ਪੜ੍ਹਦੇ ਆਪਾਂ?
ਏਟਥ।
ਕਿਹੜਾ ਸਕੂਲ ਹੈ?
Hilltop public school Sadowa.
ਕੀ ਕਹਿਣਾ ਚਾਹੁੰਦੇ ਸਕੂਲ ਦੇ ਬਾਰੇ?
ਇਹ ਸਕੂਲ ਬਹੁਤ ਵਧੀਆ ਆ। ਇੱਥੋਂ ਇੱਥੋਂ ਦੀ ਐਜੂਕੇਟਡ ਸਿਸਟਮ ਵੀ ਬਹੁਤ ਵਧੀਆ ਆ ਅਤੇ ਸਟਾਫ ਵੀ ਬਹੁਤ ਵਧੀਆ। ਇੱਥੇ ਦਾ ਪ੍ਰਿੰਸੀਪਲ ਹਰ ਇੱਕ ਕੰਮ 'ਚ ਸਾਡੀ ਹੈਲਪ ਕਰਦੇ ਆ, ਨਾ ਫੀਸ ਨੂੰ ਫੋਰਸ ਕਰਦੇ ਆ। ਬੰਦੇ ਦੀ ਮਤਲਬ ਗਰੀਬੀ ਅਮੀਰੀ ਜਿੱਦਾਂ ਵੀ ਆ, ਉਹ ਸਾਰਾ ਦੇਖਦੇ ਆ, ਮੈਨੇਜ ਕਰਦੇ ਆ। ਫੀਸ ਨੂੰ ਵੀ ਮਤਲਬ ਬਹੁਤਾ ਨਹੀਂ ਕਹਿੰਦੇ, ਜੇ ਜਿੰਨਾ ਸਰਦਾ ਉਹ ਉਨਾ ਦੇ ਸਕਦੇ ਆ।
ਹਮ, ਪੜ੍ਹਾਈ ਵਧੀਆ ਚੱਲਦੀ ਇੱਥੇ?
ਹਾਂਜੀ, ਬਹੁਤ ਵਧੀਆ ਹੈ।
ਹਮ, ਕਿਹੜੀ ਕਲਾਸ ਚ ਆਪਾਂ?
ਏਟਥ।
Eighth ਦੇ ਵਿੱਚ।
ਰਾਜੀ, ਕੀ ਨਾਂ ਆਪਣਾ?
ਮਨਪ੍ਰੀਤ ਕੌਰ।
ਮਨਪ੍ਰੀਤ, ਕਿਹੜਾ ਪਿੰਡ ਆਪਣਾ?
ਬੇਗਮਪੁਰ।
ਕਿਹੜੇ ਸਕੂਲ 'ਚ ਪੜ੍ਹਦੇ ਆ?
ਹਿਲਟੋਪ ਪਬਲਿਕ ਸਕੂਲ ਸੁੜਵਾ।
ਕਿਹੜੀ ਕਲਾਸ ਹੈ?
ਸੈਵਨਥ।
ਕਿੱਦਾਂ ਦੀ ਪੜ੍ਹਾਈ ਲੱਗਦੀ ਹੈ, ਕਿੱਦਾਂ ਦੇ ਟੀਚਰ ਹੈ ਇੱਥੇ?
ਟੀਚਰ ਬਹੁਤ ਵਧੀਆ ਅਤੇ ਪੜ੍ਹਾਈ ਵੀ ਬਹੁਤ ਵਧੀਆ ਆ ਸਕੂਲ ਦੀ।
ਹੂੰ
ਸਾਰੇ ਇੱਥੇ ਲੱਗਣ, ਬਹੁਤ ਵਧੀਆ ਪੜ੍ਹਾਉਂਦੇ ਆ ਟੀਚਰ, ਸਟਾਫ ਬਹੁਤ ਵਧੀਆ ਹੈ ਸਕੂਲ ਦੇ।
ਜੀ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਕਿ ਇੱਥੇ ਲੱਗਣ ਸਾਰੇ ਪੜ੍ਹਨ ਵਾਸਤੇ।
ਮੈਂ ਇੱਥੇ ਪੜ੍ਹਾਇਆ ਜੀ ਲਗਭਗ, ਤੇ ਦੋ ਹਜ਼ਾਰ ਬਾਰਾਂ ਮੈਂ ਸ਼ਾਇਦ ਇੱਥੇ ਆਇਆ ਸੀ, ਤੇ ਮੈਰਿਜ ਤੋਂ ਬਾਅਦ ਅਠਾਰਾਂ 'ਚ ਮੈਂ ਸ਼ਾਇਦ ਅਠਾਰਾਂ ਉੱਨੀ ਮੈਡਮ ਸ਼ਾਇਦ ਹੈ ਨਾ ਜੀ, ਉਸ ਟਾਈਮ ਮੈਂ ਚਲਾ ਗਿਆ ਸੀ। ਤੇ ਬੱਚੇ ਚਲੋ ਅੱਜ ਵੀ ਹੈਗੇ ਆ, ਉਹਨਾਂ ਵਿੱਚ ਕੁਛ ਬੱਚੇ ਇੱਥੇ ਹੈਗੇ ਆ, ਸ਼ਾਇਦ ਨਹੀਂ ਪਛਾਣਿਆ ਮੈਨੂੰ ਉਹਨਾਂ ਨੇ, ਤੇ ਪੁਰਾਣੇ ਬੱਚੇ ਜੋ ਮੇਰੇ ਕੋਲ ਪੜ੍ਹਦੇ ਸੀ ਉਹ ਆਏ ਹੋਏ ਆ ਜੀ। ਤੇ ਮੈਂ ਇੱਥੇ ਆ ਕੇ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੈਨੂੰ ਮੈਡਮ ਹੁਣੀ ਯਾਦ ਕੀਤਾ। ਤੇ ਬਹੁਤ ਹੀ ਮਿਹਨਤੀ ਮੈਡਮ, ਬਹੁਤ ਵਧੀਆ ਸਟਾਫ ਹੈ ਜੀ ਇੱਥੇ, ਤੇ ਮੈਡਮ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪਹਿਲਾਂ ਤੋਂ ਹੀ ਮੈਡਮ ਨੇ ਬਹੁਤ ਜ਼ਿਆਦਾ ਸਕੂਲ ਨੂੰ ਅੱਗੇ ਪ੍ਰੋਗਰੈਸ ਕੀਤੀ ਹੈ ਜੀ, ਤੇ ਮਿਹਨਤ ਬਹੁਤ ਜ਼ਿਆਦਾ ਕਰ ਰਹੇ ਆ, ਹੁਣ ਵੀ ਕਰ ਰਹੇ ਆ, ਪਹਿਲਾਂ ਹੀ ਬਹੁਤ ਬੱਚਿਆਂ ਲਈ ਮਿਹਨਤ ਕੀਤੀ ਹੈ ਜੀ। ਤੇ ਸਾਰੇ ਹੀ ਜਿੰਨੇ ਵੀ ਪੇਰੈਂਟਸ ਹੈ, ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹਨਾਂ ਦਾ ਸਾਥ ਦਿਓ ਜੀ, ਤੇ ਆਪਣੇ ਬੱਚਿਆਂ ਨੂੰ ਜੇ ਵਧੀਆ ਤੁਸੀਂ ਬਣਾਉਣਾ ਚਾਹੁੰਦੇ ਆ, ਵਧੀਆ ਭਵਿੱਖ ਦੇਣਾ ਚਾਹੁੰਦੇ ਆ, ਤੇ ਮੈਡਮ ਨੂੰ ਪੂਰੀ ਸਪੋਰਟ ਕਰੋ ਜੀ। ਤੇ ਹੋਰ ਵੀ ਬੱਚੇ ਮੈਂ ਕਹਿੰਦਾ ਜੀ ਇਸ ਸਕੂਲ ਵਿੱਚ ਜੇ ਤੁਹਾਡੇ ਆਂਢ ਗੁਆਂਢ ਵਿੱਚ ਹੈਗੇ ਨਾ ਜੀ, ਤੇ ਉਹਨਾਂ ਨੂੰ ਵੀ ਇੱਕ ਵਾਰੀ ਜ਼ਰੂਰ ਉਹਨਾਂ ਨੂੰ ਕਹਿਣਾ ਹੈ ਜੀ। ਤੇ ਬਾਕੀ ਚਲੋ ਪੇਰੈਂਟਸ ਨੇ ਆਪੇ ਦੇਖ ਲੈਂਦੇ ਹੈ ਨਾ ਜੀ, ਤੇ ਕਹਿਣਾ ਸਾਡਾ ਫਰਜ਼ ਹੋਇਆ ਜੀ। ਮੈਂ ਵੀ ਹਮੇਸ਼ਾ ਹੀ ਇਹਨਾਂ ਦੇ ਨਾਲ ਖੜ੍ਹਾ ਹਾਂ ਜੀ, ਜਦੋਂ ਵੀ ਯਾਦ ਕਰਦੇ ਆ ਮੈਂ ਆਉਣਾ ਹੈ ਜੀ ਇੱਥੇ। ਤੇ ਬਹੁਤ ਚਿਰ ਜੁੜਿਆ ਉਹਨੂੰ ਹੋ ਗਿਆ ਜੀ, ਤੇ ਬਹੁਤ ਬਹੁਤ ਧੰਨਵਾਦ ਹੈ ਜੀ ਪੂਰੇ ਪਰਿਵਾਰ ਦਾ ਤੇ ਸਟਾਫ ਦਾ, ਟੀਚਰਸ ਜੋ ਵੀ ਮਿਹਨਤ ਕਰਵਾ ਰਹੇ ਆ ਜੀ। ਹਾਂਜੀ।